ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtab dairy farm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਵੀਰ ਦੇ ਕੋਲ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਉਹ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਆ ਜੀ।
ਹਾਂਜੀ।
ਤੇ ਕਿੱਦਾਂ ਫਿਰ ਕੱਲ੍ਹ ਵਾਲੀ ਵੀਡੀਓ ਦਾ?
ਕੱਲ੍ਹ ਵਾਲੇ ਜੱਗੇ ਵੀ ਇੱਕ ਵੀਰ ਭਰਾਵਾਂ ਕੋ ਆਪਾਂ ਮਾਫੀ ਚਾਹੁੰਦੇ ਜਿਨ੍ਹਾਂ ਨੇ ਫੋਨ ਚੁੱਕੇ ਨਹੀਂ ਗਏ।
ਅੱਛਾ ਜੀ।
ਵੱਡੀ ਮੱਝ ਦਾ ਅਜੇ ਤੱਕ ਮੈਂ ਕਹਿੰਦਾ ਵੀ ਘੱਟੋ ਘੱਟ 100 ਫੋਨ ਆਇਆ ਹੋਣਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਗੱਲ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਗੱਲ ਹੋਈ ਆ।
ਨਹੀਂ, ਚਲੋ ਠੀਕ।
ਮੱਝ ਵੀ ਚੰਗੀ, ਭਾਅ ਵੀ ਆਪਾਂ ਨਿਗਾਹ ਜਿਹਾ ਪਾਇਆ ਸੀ ਜੱਗੇ ਵੀਰ।
ਭਾਅ ਵੀ ਜਾਇਜ਼ ਜੀ, ਭਾਅ ਵੀ ਜਾਇਜ਼ ਜੀ।
ਹਾਂ, ਮੱਝਾਂ ਤੇ ਵੇਖੀਆਂ, ਉਹ ਵੀ ਵੇਖਿਆ ਮਾਲ ਆ ਵੀ ਇਹ ਵੀਰ ਹੁਣੀ ਆਉਂਦਾ ਗੱਡੀ ਲੈ ਕੇ। ਇਹ ਹਰਿਆਣੇ ਚੱਲੀਆਂ, ਜੋੜਾ ਹਰਿਆਣੇ ਚੱਲਿਆ।
ਅੱਛਾ ਅੱਛਾ, ਠੀਕ ਹੈ, ਠੀਕ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਵੀਰ ਜੀ ਆਪਣਾ।
ਫੋਨ ਨੰਬਰ ਆਪਣਾ 99145 94925।
ਠੀਕ ਹੈ ਜੀ।
ਹਾਂਜੀ ਜੱਗੇ ਵੀਰ, ਆਪਣੀ ਇਹੋ ਬੇਨਤੀ ਹੁੰਦੀ ਵੀ ਆਪਾਂ ਭਾਅ ਪਾਉਣੇ ਨਿੱਘੇ ਨਿੱਘੇ।
ਤੇ ਹਾਂਜੀ ਹਾਂਜੀ।
ਕਈ ਵੀਰ ਭਰਾ ਕਈ ਵੇਚਣ ਵਾਲੇ ਵੀ ਹੁੰਦੇ ਆ, ਤੇ ਆਹ ਕਹਿੰਦਾ ਵੀ ਭਾਅ ਨਿੱਘੇ ਨਿੱਘੇ ਹੁੰਦੇ, ਮਾਲ ਝੱਟ ਵੇਚ ਜਾਂਦਾ।
ਅੱਛਾ ਜੀ। ਝੱਟ ਵਿਕ ਜਾਂਦਾ, ਬਿਲਕੁਲ ਸਹੀ ਗੱਲ ਹੈ।
ਤੇ ਕਈਆਂ ਵੀਰ ਭਰਾ ਜਦੋਂ ਫੋਨ ਵੇਂਦੇ ਮੰਨ ਲਾ ਵੀ ਵੇਲੇ ਕੁਵੇਲੇ ਆ, ਉਹਦੇ ਮਾਲ ਵੇਚ ਜਾਂਦਾ ਆਪਣਾ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ, ਹੁਣ ਆਪਾਂ ਮੰਨ ਲਓ ਵੀ ਰੋਜ਼ ਦੀ ਵੀਡੀਓ ਪਾਉਣ ਡਏ ਆ, ਡੇਲੀ ਪੈਂਡੀਆਂ ਆਪਣੀਆਂ, ਤੇ ਜੇ ਭਾਅ ਆਪਾਂ ਚੰਗੇ ਵਿਕਣ ਡਏ ਤੇ ਆਪਾਂ ਰੋਜ਼ ਪਾਉਣ ਡਏ।
ਹਾਂਜੀ ਹਾਂਜੀ, ਬਿਲਕੁਲ ਸਹੀ। ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਵੀਰ ਜੀ?
ਹਾਂ, ਸ਼ੁਰੂਆਤ ਹੈ ਦੂਜੀ ਝੋਟੀ ਤੇ ਕਰ ਲਓ ਜੱਗੇ ਵੀਰ।
ਠੀਕ ਹੈ ਜੀ। ਆ ਦੱਸਿਓ, ਪਹਿਲੇ ਨੰਬਰ ਤੇ ਝੋਟੀ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਜੱਗੇ ਵੀ ਦੂਜਾ ਸੂਆ ਸੂਈ ਆ।
ਅੱਛਾ ਜੀ।
ਅੱਜ ਸੂਈ ਨੂੰ 12 ਜਾਂ 13 ਦਿਨ ਹੋ ਗਏ ਆ। ਜਿਹੜਾ ਮਰਜ਼ੀ ਡਾਕਟਰ ਲਿਆ ਕੇ ਕੋਈ ਚੈੱਕ ਕਰਾ ਲਿਆ, ਜੇ ਝੋਟੀ ਮੈਲਾ ਮਾਰਨ ਡਈ ਆ ਤੇ ਬੱਚਾ ਗਿਆ ਮਾਰੇ ਦਾ।
ਠੀਕ ਹੈ ਜੀ। ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ।
ਬੱਚਾ ਰਾਤ ਆਪੇ ਸੂਬੀ ਸੀ ਤੇ ਦੂਜੀਆਂ ਮੱਝਾਂ ਨੇ ਮੰਨ ਲਓ ਪੈਰ ਰੱਖ ਕੇ ਮਾਰਤਾ ਸੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਤੇ ਮਿਲਦੀ ਦੋਵੇਂ ਮੰਨ ਲਓ ਪਹਾੜੇ ਤੇ ਹੀ ਆ, ਕੋਈ ਟੀਕਾ ਟੱਕਾ ਨਹੀਂ ਲਾਉਣਾ ਇਹਨੂੰ।
ਠੀਕ ਹੈ, ਠੀਕ ਹੈ ਜੀ। ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਹਾਂਜੀ।
ਤੇ ਕਿੰਨਾ ਕੁ ਦੁੱਧ ਹੈ ਇਸ ਟਾਈਮ ਕੋਲ?
ਦੁੱਧ ਜੱਗੇ ਵੀ ਰੇਟ 10 ਕਿਲੋ ਦੀ ਗਰੰਟੀ ਫੁੱਲ ਆ।
ਠੀਕ ਹੈ, ਲਓ ਬਈ 10 ਲੀਟਰ ਬਿਲਕੁਲ ਤਿਆਰ ਦੁੱਧ ਆ।
ਹਾਂ, ਅਜੇ ਮੈਲਾ ਮੂਲਾ ਮੱਝ ਨੇ ਮਾਰਨਾ ਜੇ।
ਠੀਕ ਹੈ ਜੀ। ਕਿੰਨਾ ਕੁ ਚਵਾਈ ਹੋਊਗੀ?
ਦੁੱਧ ਜੱਗੇ ਵੀ ਨਾ 11 12 ਕਿਲੋ ਹੱਸ ਕੇ ਚਵਾਈ ਜਾਣਾ।
ਲਓ ਬਈ ਜੀ, ਜੈਡ ਬੁਲਾਇਆ ਗਿਆ ਤੇ ਸੂਈ ਨੂੰ ਕੋਈ 10 12 ਦਿਨ ਹੋ ਗਏ ਆ ਵੀਰਾਂ ਦਾ ਤੇ ਜਵਾਕ ਮਰ ਗਿਆ ਦਾ। ਤੇ ਥਣ ਥੁਣ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਤੇ ਇਸ ਟਾਈਮ 10 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ। ਕਰੋ ਜੀ ਚੈੱਕ। ਥੋੜ੍ਹਾ ਜਿਹਾ ਡਰਦੀ ਆ
ਨਾ ਕਰਮ ਵਾਲੀ।
ਤੇ ਲੇਵੇ ਲੂਵੇ ਦੀ ਬਣਤਰ ਬਹੁਤ ਹੀ ਚੰਗੀ। ਅਗਲੀ ਸਾਈਡ ਤੋਂ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਦੀ ਬਹੁਤ ਚੰਗੀ ਲੱਗੀ ਇਹਦੇ। ਤੇ ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਵਾ। ਤੇ ਕਰੋ ਚੈੱਕ ਜੈਡ ਬਲੈਕ ਆ ਦੀ। ਲਓ ਜੀ, ਠੀਕ ਹੈ ਵੀਰ ਜੀ, ਠੀਕ ਜੀ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਤੇ ਜੱਗੇ ਵੀ ਜੇ ਤਾਂ ਬੱਚਾ ਹੁੰਦਾ ਫਿਰ ਤੇ 80 85 ਹਜ਼ਾਰ ਦੀ ਸੀ, ਹੁਣ 70 ਦੀ ਦੇ ਦਈਏ।
ਹਾਂਜੀ। ਹਾਂਜੀ।
ਕਰ ਦੋ ਜਾਇਜ਼ ਜਿੱਥੇ ਕਿ ਦੇ ਦੇਣੀ ਆਪਾਂ।
ਦੇ ਹੀ ਦੇਣੇ ਆ।
ਹਾਂ ਹਾਂ।
ਇਹ ਆਪਾਂ ਜੱਗੇ ਵੀ ਜਿਹੜੀ ਮੰਨ ਲਓ ਛੋੜ ਹੀ ਕਰਨੀ ਹੈ ਨਾ, ਇੱਕ ਛੋੜ ਆਪਣੀ ਦੇ ਸਗੋਂ ਜੱਗੇ ਵੀ ਬੜੇ ਚਰਚੇ ਹੋਣ ਡਏ ਆ।
ਹਾਂਜੀ।
ਉਹ ਆਂਦੇ ਵੀ ਹਰ ਵੀਡੀਓ ਜਿਹਦੇ ਵੀਡੀਓ ਵੇਖਨੇ ਉਹ 200 ਰੁਪਈਆ ਕਰਦਾ, ਤੁਸੀਂ ਵੱਧ ਕਰਿਆ ਕਰੋ।
ਅੱਛਾ ਜੀ। ਅੱਛਾ ਜੀ।
ਆਪਾਂ ਐਰਕੇ ਵੱਧ ਕਰਨੇ ਆ।
500।
ਹਾਂ, ਐਰਕੇ ਆਪਾਂ 500 ਰੁਪਈਆ ਛੋੜ ਕਰਾਂਗੇ।
ਠੀਕ ਹੈ, ਠੀਕ ਹੈ।
60,000 ਚੋਂ 500 ਰੁਪਈਆ ਛੱਡ ਦਾਂਗੇ ਜੱਗੇ ਵੀਰ।
ਲਓ ਭਾਜੀ, 60,000 ਚੋਂ 500 ਰੁਪਇਆ ਤੇ ਸੱਜਰ ਸੂਈ ਆ, ਦੂਜਾ ਸੂਆ ਤੇ 10 ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂ, ਸੱਜਰ 10 ਕਿਲੋ ਦੁੱਧ ਜੇ। ਹਾਂ
ਤੇ ਬਾਈ ਕਹਿੰਦਾ ਕਿ ਮੈਲਾ ਮੂਲਾ ਜੇ ਮਾਰ ਕੇ ਦੁੱਧ 12 ਲੀਟਰ ਚਵਾਈ ਜਾਊਗੀ।
ਹਾਂਜੀ ਹਾਂਜੀ, ਹਾਂ ਚੰਗੀ ਆ ਸਾਰੀ ਜੱਗੇ ਵੀਰ ਝੋਟੀ। ਜਦੋਂ ਬੱਚਾ ਹੁੰਦਾ ਫੇਰ ਤਾਂ ਤੁਹਾਨੂੰ ਵੀ ਪਤਾ ਵੀ ਇਹ 75 80 ਹਜ਼ਾਰ ਰੁਪਏ ਦੀ ਝੋਟੀ ਸੀ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ। ਜੈਡ ਬਲੈਕ ਤੇ ਕੱਦ ਵਜਨ ਵੀ ਚੰਗਾ ਵਾ।
ਹਾਂ
ਤੇ ਕਰੋ ਚੈੱਕ, ਲੇਵਾ ਲੂਵਾ ਬਹੁਤ ਚੰਗਾ ਵਾ ਤੇ ਥਣ ਬਹੁਤ ਚੰਗਾ ਲੱਗਾ ਰੇ। ਤੇ ਦੂਜੇ ਨੰਬਰ ਦੇ ਵਿੱਚ ਜੀ ਆਪਣੀ, ਇਹ ਦੱਸਿਓ ਇਹਦੇ ਬਾਰੇ।
ਹਾਂਜੀ ਹਾਂਜੀ। ਜੱਗੇ ਵੀਰ, ਇਹ ਨਾ ਝੋਟੀ ਬੜੇ ਚੰਗੇ ਘਰ ਕੋ ਸੀ, ਉਹਨਾਂ ਕੋ ਚਵਾਲਿਆਂ ਹੋ ਗਿਆ ਕਤਲ, ਤੇ ਮੰਨ ਲਓ ਵੀ ਲੜਾਈ ਲੜੂਈ ਹੋਈ ਸੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਉਹਨਾਂ ਦੁੱਧ ਮੱਝ ਦਿੰਦੀ ਮੰਨ ਲਓ ਵੀ 12 13 ਕਿਲੋ, ਉਹਨਾਂ ਕੋ ਪੱਠੇ ਨਹੀਂ ਪਏ, ਤੇ ਇੱਕ ਇਹਦਾ ਬੱਚਾ ਵੀ ਮਰ ਗਿਆ ਤੇ ਡੇਢ ਦੋਵਾਂ ਮਹੀਨਿਆਂ ਦੀ ਇਹ ਮੱਝ ਸੂਈ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਇਹ ਟਾਈਮ ਇਹਦੇ ਥੱਲੇ 7 ਕਿਲੋ ਦੁੱਧ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਦੀ ਬਹੁਤ ਹੀ ਚੰਗੀ ਆ ਤੇ ਥੋੜੀ ਜੀ ਚਲੋ ਉਹੋ ਜਿਹੇ ਘਰੋਂ ਆ ਗਈ ਆ ਤੇ ਸਾਂਭ ਨਹੀਂ ਹੋਈ ਵੀਰ ਹੋਣਾਂ ਦੇ ਕੋਲ।
ਹਾਂ, ਪੂਰੀ ਵੱਡੀ ਮੱਝ ਹੈ। ਹਾਂਜੀ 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 ਹਾਂਜੀ।
ਤੇ ਕਰੋ ਚੈੱਕ, ਬਾਕੀ ਕੱਦ ਕੁੱਦ ਤੇ ਵੇਲ ਵੂਲ ਬਹੁਤ ਚੰਗੀ ਆ। ਕਿੰਨਵਾਂ ਸੂਆ ਸੂਈ ਭਾਜੀ?
ਇਹ ਦੂਸਰਾ ਸੂਆ ਸੂਈ ਵੀਰ ਜੀ।
ਠੀਕ ਹੈ। ਲਓ ਬਈ, ਦੂਸਰਾ ਸੂਆ ਸੂਈ ਆ ਤੇ ਸੂਈ ਨੂੰ ਕੋਈ ਮਹੀਨਾ ਡੇਢ ਮਹੀਨਾ।
ਹਾਂ, ਡੇਢ ਕੁ ਮਹੀਨਾ ਲਾਓ।
ਠੀਕ ਹੈ, ਡੇਢ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਥਣ ਥੁਣ ਦੇਖੋ, ਚੈੱਕ ਕਰੋ, ਬਹੁਤ ਹੀ ਚੰਗਾ ਲੱਗਾ ਵਾ। ਤੇ ਸੱਜਣ ਨੇ ਕਿੰਨਾ ਕੁ ਚਵਾਇਆ ਸੀ, ਪਤਾ ਕੁਝ?
ਸੱਜੇ ਨੇ ਚਵਾਇਆ 15 ਕਿਲੋ ਵੀਰ ਜੀ, ਜੱਗੇ ਵੀਰ ਘਰ ਵਾਲੇ ਨੇ ਚਵਾਇਆ।
ਠੀਕ ਹੈ ਜੀ, 14-15 ਲੀਟਰ ਜਿਹੜਾ ਸੱਜਣ ਨੇ ਦੁੱਧ ਚਵਾਇਆ ਵਾ। ਤੇ ਥੋੜੀ ਜਿਹੀ ਸਾਂਭ ਦੁੱਖੋਂ ਲਿੱਸੀ ਹੋਈ ਆ ਜ਼ਰੂਰ, ਬਾਕੀ ਦੁੱਧ ਨੂੰ ਚੰਗੀ ਆ। ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤਾਂ ਦੁੱਧ ਚੰਗਾ ਚਵਾਈ ਜਾਊਗੀ। ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਦੂਜੀ ਸਾਈਡ ਤੋਂ ਦਿਖਾ ਦਈਏ ਮਾੜਾ ਜਿਹਾ।
ਆ ਇਧਰੋਂ ਦਿਖਾ ਦਿਓ ਜੱਗੇ ਵੀਰ।
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਜੱਗੇ ਵੀਰ, ਜਦੋਂ ਕਿਤੇ ਘਰ ਮੁਸੀਬਤ ਪੈ ਜਾਂਦੀ ਹੈ ਨਾ, ਉਦੋਂ ਤੁਹਾਨੂੰ ਫਿਰ ਪਤਾ ਵੀ ਉਦੋਂ ਬੰਦੇ ਨੂੰ ਮੁੜ ਕੇ ਉਧਰ ਦੀ ਪੈ ਜਾਂਦੀ, ਡੰਗਰ ਦੀ ਪੈਂਦੀ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਮਹਾਰਾਜ ਇਹੋ ਜਿਹਾ ਕੰਮ ਨਾ ਕਰਾਵੇ ਨਾ, ਨਾ ਹੀ ਪਾਵੇ, ਸਹੀ ਗੱਲ ਹੈ ਜੀ।
ਵੀ ਜੇ ਤੇ ਨਾ ਹੀ ਕਿਸੇ ਦੇ ਵੱਲ ਪਾਵੇ ਜੱਗੇ ਵੀਰ। ਹਾਂ, ਕੋਈ ਦੁਸ਼ਮਣ ਜਿਹੜਾ ਉਹਦੇ ਵੱਲ ਨਾ ਵੀ ਪਾਵੇ ਰਾਮ ਮਹਾਰਾਜ।
ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਜੱਗੇ ਵੀਰ, ਇਹ ਤੇ ਜਦੋਂ ਬੱਚਾ ਹੁੰਦਾ ਜਿੱਡੀ ਵੱਡੀ, ਫਿਰ ਤਾਂ ਤੁਹਾਨੂੰ ਵੀ ਪਤਾ ਵੀ ਇਹ ਉੱਚਾ ਵੀ ਬੱਚਾ ਹੁੰਦਾ ਤੇ 75 80 ਹਜ਼ਾਰ ਦੀ।
ਹਾਂਜੀ ਹਾਂਜੀ।
ਹੁਣ ਆਪਾਂ ਜੱਗੇ ਵੀਰ ਜਿਹੜੀ ਦੇ ਦੇਣੀ 55 ਦੇ ਦਈਏ,
ਤੇ ਜਾਣ ਤੋਂ ਜਾਇਜ਼ ਜੀ ਫਿਰ।
ਜਾਇਜ਼ ਹੀ ਯਾਦ ਦਈਏ, ਉਹ 500 ਵਾਲਾ ਹੀ ਕੰਮ ਛੋੜ ਕਰੀਏ।
ਹਾਂਜੀ। 500 ਆਪਾਂ 500 ਵਾਲਾ ਹੁਣ ਤੋਰ ਦਈਏ ਵਾ।
ਹਾਂ ਹਾਂ, 47,500 ਦੀ ਦੇਵਾਂਗੇ।
ਤੇ ਉਹ ਚੋਂ 500 ਛੋੜ।
500 47,000 ਦੀ ਹਾਂ ਨਾ ਦੇਵਾਂਗੇ।
ਲਓ ਬਾਈ ਜੀ, 47,000 ਚੋਂ 500 ਰੁਪਇਆ ਛੋੜ ਆ, 46.5 ਦੀ ਹੋ ਗਈ।
ਹਾਂਜੀ ਹਾਂਜੀ, 46.5 ਦੀ ਹੋ ਗਈ।
ਠੀਕ ਹੈ, ਲਓ ਬਾਈ ਜੀ, 46,500 ਦੇ ਵਿੱਚ
ਇਹ ਜੋ ਜੱਗੇ ਵੀ ਛੋੜ ਹੀ ਹੋਣੀ, ਆਪਾਂ ਮੁੱਲ ਪਤਾ ਨਿੱਕੇ ਨਿੱਕੇ ਪਾਉਂਦੇ ਆ।
ਨਿੱਕੇ ਨਿੱਕੇ ਬਿਲਕੁਲ ਪਤਾ ਹੀ ਹੈ ਸਾਰੇ ਵੀਰ ਭਰਾਵਾਂ ਨੂੰ, ਜਿੰਨੇ ਵੀ ਵੀਰ ਭਰਾ ਸਾਡੇ ਚੈਨਲ ਦੇ ਨਾਲ ਜੁੜੇ ਆ ਤੇ ਵੀਡੀਓ ਵੇਖਦੇ ਆ ਵੀਰ ਹਰਪਾਲ ਦੀ, ਤੇ ਬਿਲਕੁਲ ਨਿੱਕੇ ਨਿੱਕੇ ਮੁੱਲ ਹੁੰਦੇ ਤੇ ਪਸ਼ੂ ਚੰਗੇ ਹੁੰਦੇ ਆ ਵੀਰ ਦੇ ਕੋਲ।
ਹਾਂ ਹਾਂਜੀ ਹਾਂਜੀ
ਤੇ ਆ ਦੱਸਿਓ ਵੈੜ ਦੇ।
ਆ ਪਹਿਲਾ ਸੂਆ ਵੈੜ ਸੂਈ ਜੱਗੇ ਵੀਰ, ਮੂੰਹ ਚੌਗੀ ਹੈ ਜੀ।
ਅੱਛਾ ਜੀ।
ਮਗਰ ਵੱਛਾ, ਸੂਆ ਅੱਜ 15 ਦਿਨਾਂ ਦਾ ਹੋ ਗਿਆ ਜੀ ਮਗਰ ਵੱਛਾ ਜੀ।
ਠੀਕ ਹੈ, ਠੀਕ ਹੈ ਜੀ।
ਹੈਗੀ ਠੰਡੀ ਸੀਲ ਜੀ, ਵੇਖੋ। ਆਹ ਵੇਖੋ,
ਲਓ ਬਾਈ ਜੀ, ਕਰੋ ਚੈੱਕ, ਬਾਕੀ ਸੀਲੀਆਂ ਸੁਲੀਆਂ ਬਹੁਤ ਆ ਵੈੜ ਦੇ ਵਿੱਚ।
ਜਿੱਦਾਂ ਮਰਜ਼ੀ ਇਹਨੂੰ ਧੱਕ ਧੱਕ ਪਰੇ ਕਰੋ।
ਠੀਕ ਹੈ, ਠੀਕ ਹੈ। ਤੇ ਦੁੱਧ ਕਿੰਨਾ ਜੀ ਇਹਦੇ ਕੋਲ ਇਸ ਟਾਈਮ?
ਦੁੱਧ ਦਾ ਟਾਈਮ ਜੱਗੇ ਵੀਰ 12 ਕਿਲੋ ਵੈੜ ਥੱਲੇ ਤਿਆਰ ਆ।
ਲਓ ਬਾਈ ਜੀ, 12 ਲੀਟਰ ਦੁੱਧ ਤਿਆਰ ਆ ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ।
ਤੇ ਜੇ ਅਜੇ ਮੈਲਾ ਮੂਲਾ ਮਾਰ ਕੇ ਤੇ ਮੰਨ ਲਓ 15 ਕਿਲੋ ਭਰੀ ਜਾਣਾ ਇਹਨੇ ਸੁੱਖ ਨਾਲ।
ਠੀਕ ਹੈ, ਠੀਕ ਹੈ। ਲਓ ਉਸ ਤਰ੍ਹਾਂ 15 ਕੁ ਦਿਨ ਹੋ ਗਏ ਆ ਸੂਈ ਨੂੰ ਤੇ ਹੈ ਵੀ ਕ੍ਰਾਸ ਦੇ ਵਿੱਚ ਆ।
ਹਾਂਜੀ ਹਾਂਜੀ, ਕ੍ਰਾਸ ਤੇ
ਤੇ ਕਰੋ ਚੈੱਕ ਬਾਕੀ ਫੇਸ ਕੁਆਲਿਟੀ ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ। ਪਹਿਲਾ ਸੂਆ ਸੂਈ ਵੀਰ ਜੀ?
ਪਹਿਲਾ ਪਹਿਲਾ ਜੱਗੇ ਵੀਰ।
ਠੀਕ ਹੈ। ਲਓ ਬਾਈ ਜੀ, ਪਹਿਲਾ ਹੀ ਸੂਆ ਸੂਈ ਆ ਤੇ ਥਣ ਥੁਣ ਵੀ ਬਹੁਤ ਚੰਗਾ ਵਾ। ਤੇ ਇਸ ਟਾਈਮ ਜਿਹੜਾ 12 ਲੀਟਰ ਦੁੱਧ ਤਿਆਰ ਆ ਤੇ ਵੀਰ ਕਹਿੰਦਾ ਕਿ ਮੈਲਾ ਮੂਲਾ ਮਾਰ ਕੇ 15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਕਰੋ ਜੀ ਚੈੱਕ, ਕੱਦ ਕੁੱਦ ਬਹੁਤ ਹੀ ਚੰਗਾ ਵਾ ਵੈੜ ਦਾ। ਸਵੇਰੇ ਕਿੰਨੇ ਕੁ ਵਜੇ ਦੀ ਚਵਾਈ ਵੀਰ ਇਹਦੀ ਕੀਤੀ?
ਚਵਾਈ ਆਪਣੀ 6 ਤੋਂ 6 ਹੀ ਜੱਗੇ ਵੀਰ।
ਠੀਕ ਹੈ। ਲਓ ਜੀ, 6 ਵਜੇ ਸਵੇਰੇ ਚਵਾਈ ਜੇ
ਨਾ ਹੈਗੀ ਠੰਡੀ ਧੀਰੀ ਜੇ, ਵੇਖੋ ਜਿੱਦਾਂ ਮਰਜ਼ੀ ਕੋਈ ਲੈ ਜੇ।
ਤੇ ਠੰਡੀ ਸੀਲ ਆ ਵੈੜ, ਕਰੋ ਚੈੱਕ। ਬਾਕੀ ਐਨ ਜਿੱਥੇ ਖਲੋਤੀ ਉੱਥੇ ਖਲੋਤੀ ਕਰਮਾਲੀ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਜੱਗੇ ਵੀਰ, ਜਿੱਦਾਂ ਸੋਹਣ ਪੁਣਾ ਆ, ਮੁੱਲ ਤਾਂ ਜੀ ਕਰਦਾ 50,000 ਕਰੀ ਜਾਈਏ ਇਹਨਾਂ ਦਾ, ਤੇ 40 ਦੀ ਦੇ ਦਈਏ।
ਹਾਂਜੀ। ਅੱਛਾ ਜੀ, ਕਰ ਦੋ ਜਾਇਜ਼ ਜਿਹਾ ਇਹ ਵੀ ਫਿਰ।
ਜੇ ਜਿਹੜੇ ਹਾਂ ਨਾ ਦੇਣੇ ਆ ਜੱਗੇ ਵੀਰ, ਪੂਰਾ 38,000 ਦੀ ਦੇਵਾਂਗੇ, 500 ਛੋੜ, 37,500 ਦੀ ਦੇਵਾਂਗੇ।
ਠੀਕ ਠੀਕ ਹੈ। ਲਓ ਬਾਈ ਜੀ, 38,000 ਚੋਂ 500 ਰੁਪਈਆ ਛੋੜ, 37.5 ਦੀ ਵਿੱਚ ਸੱਜਰ ਸੂਈ ਵੈੜ।
ਹਾਂਜੀ
ਤੇ ਆਹ ਵਾਲਾ ਇਹਦਾ ਜਵਾਕ ਜੇ, ਕਰੋ ਚੈੱਕ, ਮੇਲ ਕਾਫ ਜੇ ਪਿੱਛੇ।
ਹਾਂਜੀ ਹਾਂਜੀ
ਸੂਈ ਨੂੰ ਕੋਈ 15 ਦਿਨ ਹੋ ਗਏ ਆ ਤੇ ਕਰੋ ਚੈੱਕ, ਪਸ਼ੂ ਵੀਰ ਦੇ ਕੋਲ ਸਾਰੇ ਹੀ ਚੰਗੇ ਆ। ਤੇ ਸਾਰੇ ਵੀਰਾਂ ਭਰਾਵਾਂ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਤੇ ਪਸ਼ੂ ਚੈੱਕ ਕਰੋ, ਸਾਰੇ ਵੀਰ ਦੇ ਕੋਲ ਚੰਗੇ ਆ। ਤੇ ਕੁਝ ਹੋਰ ਵੀ ਬੱਧੇ, ਉਹ ਸਾਰੇ ਸੇਲ ਹੋਏ ਆ। ਤੇ ਆ ਵੀ ਵੈੜ ਸੇਲ ਹੋ ਗਈ ਨਾ ਵੀਰ ਜੀ?
ਹਾਂਜੀ, ਸੇਲ ਹੋ ਗਈ ਵੀ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਿੰਨ ਚਾਰ ਪਸ਼ੂ ਵਿੱਚੋਂ ਸੇਲ ਹੋ ਗਏ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।